ਸਟਾਰ ਨਿਊਜ਼ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਰਮੇਸ਼ ਕੁਮਾਰ। ਦੇਖ ਸਕਦੇ ਹੋ ਚੰਡੀਗੜ੍ਹ ਸੈਕਟਰ-32 ਬੂਥ ਨੰਬਰ 293 ਤੇ ਫਾਇਰਿੰਗ ਕੀਤੀ ਗਈ, ਦੋ ਰਾਉਂਡ ਫਾਇਰ ਹੋਏ ਹੈ ਤੇ ਪੁਲਿਸ ਨੂੰ ਇੱਕ ਖੋਲ ਵੀ ਬਰਾਮਦ ਕਰ ਲਿਆ। ਦੇਖ ਸਕਦੇ ਹੋ ਮੌਕੇ ਤੇ ਕ੍ਰਾਈਮ ਬ੍ਰਾਂਚ, ਆਪਰੇਸ਼ਨ ਸੈਂਟਰ, ਥਾਣਾ ਪੁਲਿਸ ਦੇ ਕਈ ਸੀਨੀਅਰ ਆਫੀਸਰ ਮੌਕੇ ਤੇ ਦਿਖਾਈ ਦੇ ਰਹੇ ਨੇ। ਤਸਵੀਰਾਂ ਦੇਖ ਸਕਦੇ ਹੋ ਇਸ ਵਕਤ ਚੰਡੀਗੜ੍ਹ ਦੇ ਸੈਕਟਰ 32 ਤੇ ਹੈ, ਜਿੱਥੇ ਫਾਇਰਿੰਗ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਭਾਸਕਰ ਲੂਥਰਾ ਜੀ।
ਲੂਥਰਾ ਸਾਹਿਬ, ਕੀ ਮਾਮਲਾ ਕੀ ਸੀ ਪੂਰਾ, ਕੀ ਹੈ?
ਐਕਚੁਅਲੀ ਜੀ ਮੇਰੇ ਭਤੀਜੇ ਦੀ ਦੁਕਾਨ ਹੈ ਜੀ, ਇਹ ਆਪਣਾ ਬੂਥ ਨੰਬਰ 293, 32 ਸੈਕਟਰ ਦੀ ਦੁਕਾਨ ਹੈ ਜੀ। ਸਾਡੇ ਕੋਲ 9 ਵਜੇ ਕੋਈ ਦੋ ਮੁੰਡੇ ਆਉਂਦੇ ਆ ਜੀ, white Activa without number plate. ਉਹ ਆ ਕੇ ਜੀ ਫਾਇਰ ਕਰਦੇ ਆ ਔਰ ਫਾਇਰ ਕਰਕੇ ਆਪਣੇ ਇੱਕਦਮ ਤੋਂ ਚਲੇ ਜਾਂਦੇ ਜੀ। ਆਪਾਂ ਉਸ ਤੋਂ ਬਾਅਦ ਪੁਲਿਸ ਨੂੰ 100 ਨੰਬਰ ਤੇ ਫੋਨ ਕਰਤਾ ਸੀਗਾ। ਹੁਣ ਤੱਕ ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ ਜੀ। ਪੁਲਿਸ ਚੈੱਕ ਕਰ ਰਹੀ ਹੈ ਵੀ ਕੀ ਮਾਮਲਾ ਹੈ, ਕੀ ਕੀ ਇਹਦਾ ਆਪਣਾ ਕੌਣ ਸੀਗੇ। ਪੁਲਿਸ ਲੱਗੀ ਸਰਚ ਜੀ ਤੁਹਾਡੇ ਸਾਹਮਣੇ।
ਕੋਈ ਪੁਰਾਣੀ ਦੁਸ਼ਮਣੀ, ਕੋਈ ਜਾਣਕਾਰੀ, ਕੋਈ ਇਹੋ ਜਿਹੀ ਬਹਿਸ ਬੂਸ ਹੋਈ ਹੋਵੇ?
ਨਹੀਂ ਜੀ, ਕੋਈ ਬਹਿਸ ਨਹੀਂ ਜੀ, ਭਤੀਜੇ ਦਾ ਕੋਈ ਵੈਰ ਨਹੀਂ ਕਿਸੇ ਨਾਲ ਜੀ। ਤੇ ਉਹ ਵੀ ਇਹੀ ਕਹਿ ਰਿਹਾ ਜੀ ਇਸ ਟਾਈਮ, ਦੇਖੋ ਤੁਹਾਡੇ ਸਾਹਮਣੇ ਹੀ ਹੈ, ਹਨਾ। ਤੇ ਦੇਖਦੇ ਹਾਂ ਬਾਕੀ ਆਪਣਾ ਪੁਲਿਸ ਕਾਰਵਾਈ ਕਰ ਰਹੀ ਹੈ, ਕੌਣ ਸੀਗੇ ਕੌਣ ਨਹੀਂ ਹੈ। ਹੁਣ ਆਪਣੇ ਪੁਲਿਸ ਦੇ ਉੱਪਰ ਹੀ ਆਪਾਂ ਨੂੰ ਵਿਸ਼ਵਾਸ ਹੈ ਜੀ, ਪੁਲਿਸ ਦੇਖੇਗੀ।
ਕਿੰਨੇ ਰਾਉਂਡ ਫਾਇਰ ਕੀਤੇ ਆ?
ਦੋ ਰਾਉਂਡ ਫਾਇਰ ਹੋਏ ਆ ਜੀ।
ਇੱਕ ਕਾਊਂਟਰ ਤੇ ਲੱਗਿਆ ਜਾ ਕੇ?
ਇੱਕ ਕਾਊਂਟਰ ਤੇ ਲੱਗਿਆ ਜੀ, ਕਾਊਂਟਰ ਤੇ ਲੱਗ ਕੇ ਬਾਉਂਸ ਹੋ ਕੇ ਮਿਲ ਵੀ ਗਿਆ ਪੁਲਿਸ ਨੂੰ। ਦੂਜਾ ਪੁਲਿਸ ਹਜੇ ਫਾਈਂਡ ਆਊਟ ਕਰ ਰਹੀ ਹੈ, ਹਜੇ ਵੀ ਲੱਗੀ ਹੈ ਫਾਈਂਡ ਆਊਟ ਕਰਨ।
ਇਸ ਪੂਰੇ ਮਾਮਲੇ ਦੇ ਵਿੱਚ ਐਸਪੀ ਪ੍ਰਿਯੰਕਾ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਉਹਨਾਂ ਨੇ ਕਹਿਣਾ ਸੀ ਵੀ ਫਿਲਹਾਲ ਹਜੇ ਇਨਵੈਸਟੀਗੇਸ਼ਨ ਦਾ ਮਾਮਲਾ। ਫਿਲਹਾਲ ਦੇਖ ਸਕਦੇ ਹੋ ਮੌਕੇ ਤੇ ਤਮਾਮ ਏਜੰਸੀਆਂ ਮੌਕੇ ਤੇ ਤਫਤੀਸ਼ ਕੀਤੀ ਜਾ ਰਹੀ ਹੈ। ਸੀਸੀਟੀਵੀ ਜਿਹੜੇ ਫੁਟੇਜ ਹੈ, ਚਾਰੇ ਪਾਸੇ ਦੇ ਏਰੀਏ ਦੇ ਰੂਟ ਬਣਾ ਲਿੱਤਾ ਗਿਆ। ਹੁਣ ਜਿਹੜੇ ਫਾਇਰਿੰਗ ਕਰਨ ਵਾਲੇ ਸੀ, ਕਿਹੜੇ ਰੂਟ ਤੋਂ ਆਏ, ਕਿੱਥੇ ਨੂੰ ਗਏ ਹੈ, ਇਹ ਹੁਣ ਪੁਲਿਸ ਹਰ ਐਂਗਲ ਤੋਂ ਤਫਤੀਸ਼ ਕੀਤੀ ਜਾ ਰਹੀ ਹੈ। ਮੌਕੇ ਤੇ ਤਮਾਮ ਏਜੰਸੀਆਂ ਮੌਕੇ ਤੇ ਹੈ, ਆਪਣੇ ਆਪਣੇ ਪੱਧਰ ਤੇ ਹਰ ਏਜੰਸੀ ਤਫਤੀਸ਼ ਕਰਦੀ ਹੋਈ ਦਿਖਾਈ ਦੇ ਰਹੀ ਹੈ। ਆਪਣੇ ਸਹਿਯੋਗੀ ਰਵੀ ਤੇ ਰਮੇਸ਼ ਕੁਮਾਰ, ਸਟਾਰ ਨਿਊਜ਼, ਚੰਡੀਗੜ੍ਹ।
ਤੁਸੀਂ ਦੇਖ ਰਹੇ ਹੋ Star News Punjabi.